ਝੋਟੇ ਆ, ਐਦੂੰ ਚੰਗੇ ਝੋਟੇ ਆ।
ये अब भैंसा लेके आए हैं क्या आप? उनसे बात।
ਅੰਬਾਨੀ ਅਡਾਨੀ ਖੋਟੇ ਆ।
ਇਹ ਝੋਟਾ ਲੱਦੀ ਫਿਰਦੇ ਆ, ਕੀ ਮਤਲਬ ਹੈ?
ਇਹ ਬਾਈ ਜੀ, ਝੋਟੇ ਨੂੰ ਦੇਖ ਕੇ ਕੀ ਪਤਾ ਮੋਦੀ ਮੰਨ ਹੀ ਜਾਵੇ, ਡਰ ਹੀ ਜਾਵੇ।
ਸ਼ਰਮ ਹੀ ਆ ਜੇ ਭੋਰਾ ਮੋਦੀ ਨੂੰ ਬਈ ਹੁਣ ਤਾਂ ਜਾਨਵਰ ਵੀ ਧਰਨੇ ਚ ਆਉਣ ਲੱਗ ਗਏ, ਹੁਣ ਤਾਂ ਝੋਟੇ ਵੀ ਧਰਨਿਆਂ ਚ ਆਉਣ ਲੱਗ ਗਏ। ਕਿਸਾਨਾਂ ਦਾ ਪੂਰਾ ਜਾਨਵਰ ਵੀ ਸਾਥ ਦੇ ਰਹੇ ਨੇ ਡਟ ਕੇ, ਇਸ ਲਈ ਲਿਆਂਦਾ ਬਾਈ।
ਕਿਸਾਨਾਂ ਦੇ ਜਿਹੜੇ ਜਾਨਵਰ
ਇੱਕ ਪਹਿਲਾਂ ਕਿਸਾਨ ਆਏ, ਫਿਰ ਉਹਨਾਂ ਦੇ ਪਰਿਵਾਰ ਆਏ ਤੇ ਹੁਣ ਕਿਸਾਨਾਂ ਦੇ ਝੋਟੇ ਵੀ ਆ ਗਏ ਅੰਦੋਲਨ 'ਚ। ਤੇ ਮੋਦੀ ਸਾਹਿਬ ਮੰਨ ਜਾਓ, ਮੰਨ ਜਾਓ, ਨਹੀਂ ਤਾਂ ਹੋਰ ਕੱਟੇ ਵੱਛੀਆਂ ਵੀ ਆ ਜਾਣੀਆਂ ਨੇ।
ਅੰਬਾਨੀ ਅਡਾਨੀ ਖੋਟੇ ਆ, ਐਦੂੰ ਚੰਗੇ ਝੋਟੇ ਆ। ਅੰਬਾਨੀ ਅਡਾਨੀ ਖੋਟੇ ਆ, ਐਦੂੰ ਚੰਗੇ ਝੋਟੇ ਆ।
ਇਹ ਝੋਟੇ ਦੀ ਤਾਰੀਫ ਕਰ ਰਿਹਾ ਕਿ ਝੋਟਾ ਬੜਾ ਲਾਇਲ ਹੈ। ਤੁਸੀਂ ਵੀ ਮੰਨ ਜਾਓ, ਤੁਸੀਂ ਵੀ ਮੰਨ ਜਾਓ, ਤੁਸੀਂ ਵੀ ਮੰਨ ਜਾਓ, ਐਦਾਂ ਦੀ ਮੋਟੀ ਸਕਿਨ ਨਾ ਰੱਖੋ।
ਮੋਦੀ ਉਹਨਾਂ ਦੇ ਮਨ 'ਚ ਖੋਟ ਆ, ਇਹਦੇ ਮਨ 'ਚ ਕੋਈ ਖੋਟ ਨਹੀਂ।
ਇਹਦੇ ਮਨ 'ਚ ਕੋਈ ਖੋਟ ਨਹੀਂ ਹੈ, ਦੇਖੋ ਕਿੰਨਾ ਇਨੋਸੈਂਟ ਹੈ।
ਇਹ ਮੋਦੀ ਦੇ ਦਿਮਾਗ 'ਚ ਤੂੜੀ ਭਰੀ ਹੋਈ ਆ, ਇਹਦੇ ਦਿਮਾਗ ਤਾਂ ਪੂਰਾ ਵਧੀਆ ਚੱਲਦਾ ਵਾ।
ਇਹ ਕਿਸਾਨ ਕਹਿੰਦੇ ਨੇ ਕਿ ਮੋਦੀ ਦੇ ਦਿਮਾਗ 'ਚ ਤੂੜੀ ਭਰੀ ਹੈ ਤੇ ਇਹ ਤੂੜੀ ਖਾ ਕੇ ਅਕਲ ਦਾ ਕੰਮ ਕਰਦਾ ਤੇ ਮੋਦੀ ਵੀ ਮਾੜਾ ਮੋਟਾ ਅਕਲ ਤੋਂ ਕੰਮ ਲਵੇ।
ਤਿੰਨੇ ਕਾਨੂੰਨ ਰੱਦ ਕਰੋ, ਕਾਲੇ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ।
ਤੇ ਤਿੰਨੇ ਇਹ ਕਾਲੇ ਝੋਟੇ ਵਾਂਗੂ ਕਾਲੇ ਕਾਨੂੰਨ ਰੱਦ ਕਰੋ, ਇਹੀ ਕਿਸਾਨਾਂ ਦੀ ਮੰਗ ਹੈ। ਤੇ ਕਿਸਾਨ ਇੱਥੇ ਝੋਟਾ ਲੈ ਕੇ ਇੱਕ ਪ੍ਰਦਰਸ਼ਨ ਕਰ ਰਹੇ ਨੇ।